ਇੱਥੇ ਆਪਾਂ ਗੱਲਬਾਤ ਕਰਦੇ ਹਾਂ ਬੋਡੀ ਸਰਵਿਸ ਪੰਜ ਜੂਸਾਂ ਦੀ। ਬਹੁਤ ਵਧੀਆ ਵਧੀਆ ਰਿਜ਼ਲਟ ਜਿਹੜੇ ਆਪਾਂ ਸਰੀਰ ਦੀ ਸਫਾਈ ਨਾਲ ਹੀ ਦੇਖ ਰਹੇ ਹਾਂ। ਬਹੁਤ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ ਔਰ ਕਈ ਤਰ੍ਹਾਂ ਦੇ ਵਿਚਾਰ ਵੀ ਆ ਰਹੇ ਹੋਣਗੇ, ਪਰ ਦੋਸਤੋ ਉਹ ਵਿਚਾਰ ਤੁਹਾਡੇ ਆਪਣੇ ਹੈਗੇ ਨੇ। ਅੱਜ ਆਪਾਂ ਐਸੇ ਤਰੀਕੇ ਨਾਲ ਲੜੀ ਨੂੰ ਜਾਰੀ ਰੱਖਦੇ ਹੋਏ ਸਾਡੇ ਨਾਲ ਮਾਤਾ ਜੀ ਨੇ, ਜਿਹੜੇ ਕਿ ਐਡਰੈਸ ਜਗ੍ਹਾ ਆਪੇ ਦੱਸਣਗੇ ਕਿਹੜੀ ਜਗ੍ਹਾ ਤੋਂ ਨੇ ਤੇ ਸੰਗਰੂਰ ਡਿਸਟ੍ਰਿਕਟ ਦੇ ਵਿੱਚੋਂ ਨੇ, ਕਿੰਨੀਆਂ ਕੁ ਪ੍ਰੋਬਲਮਾਂ ਸੀ। ਆਪਾਂ ਖੁੱਲ੍ਹ ਕੇ ਮਾਤਾ ਜੀ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ welcome ਮਾਤਾ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਤੁਸੀਂ ਸਾਰੇ ਪਰਿਵਾਰਾਂ ਦੇ ਸਾਹਮਣੇ ਆ ਰਹੇ ਹੋ, ਕਿਉਂਕਿ ਸਾਰੇ ਪਰਿਵਾਰ ਬੋਲ ਨਹੀਂ ਸਕਦੇ ਆ ਕੇ, ਡਰਦੇ ਨੇ ਬੋਲਣ ਤੋਂ, ਰਿਜ਼ਲਟ ਤਾਂ ਬਹੁਤ ਨੇ।
ਬਹੁਤ ਬਹੁਤ ਧੰਨਵਾਦ ਜੀ। ਹਾਂ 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 ਜੀ, ਹਾਂ ਜੀ।
ਤਾਂ ਅੱਜ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ welcome ਆ ਤੁਹਾਡਾ, ਜਗ੍ਹਾ ਦੱਸ ਦਿਓ ਕਿਹੜੀ ਤੋਂ ਤੁਸੀਂ ਜੀ।
ਅਸੀਂ ਪਿੰਡ ਭਾਈ ਕੀ ਪਸ਼ੌਰ ਹੈ ਜੀ।
ਪਿੰਡ ਭਾਈ ਕੀ ਪਸੌਰ ਜੀ, ਓਕੇ, ਜ਼ਿਲ੍ਹਾ ਸੰਗਰੂਰ, ਠੀਕ ਹੈ ਜੀ।
ਹਾਂ, ਜ਼ਿਲ੍ਹਾ ਸੰਗਰੂਰ ਹੈ ਜੀ। ਹਾਂ ਜੀ।
ਨਾਮ ਕੀ ਆ ਮਾਤਾ ਜੀ ਤੁਹਾਡਾ?
ਨਾਮ ਮੇਰਾ ਜਸਵਿੰਦਰ ਕੌਰ ਹੈ।
ਜਸਵਿੰਦਰ ਕੌਰ।
ਹਾਂ।
ਕਿੰਨੀਆਂ ਕੁ ਪ੍ਰੋਬਲਮਾਂ ਕਿੰਨੇ ਕੁ ਟਾਈਮ ਤੋਂ ਸੀ, ਮਾੜਾ ਜਿਹਾ ਉਹ ਚੀਜ਼ ਦੱਸੋ ਜੀ।
ਮੈਨੂੰ ਜੀ ਦੋ ਦੋ ਚਾਰ ਆਹ 2004 'ਚ ਜੀ ਸਟਾਰਟਿੰਗ 'ਚ ਜੀ।
ਕਿੱਥੋਂ ਸਟਾਰਟਿੰਗ ਹੁੰਦੀ ਹੈ ਪ੍ਰੋਬਲਮ, ਕਿਹੜੇ ਸੰਨ ਤੋਂ ਜੀ? 2004 ਤੋਂ ਸਟਾਰਟਿੰਗ ਹੁੰਦੀ ਹੈ ਜੀ। ਓਕੇ, ਕੀ ਪ੍ਰੋਬਲਮ ਆਉਂਦੀ ਹੈ ਜੀ?
ਹਾਂ ਜੀ, 17 ਸਾਲ ਹੋ ਗਏ ਤੇ ਮੈਨੂੰ ਸਮਝ ਦਵਾਈਆਂ ਖਾਂਦੀ ਨੂੰ।
ਓਕੇ।
ਕੋਈ ਦਵਾਈ ਨੇ ਮੈਨੂੰ ਫਾਇਦਾ ਨਹੀਂ ਕਰਿਆ ਸਮਝ, ਦਵਾਈ ਖਾਈ ਜਾਂਦੀ, ਰੋਟੀ ਪਾਣੀ ਖਾ ਲੈਂਦੀ, ਨਹੀਂ ਜੀ ਬਸ ਮੰਜੇ 'ਚ ਹੀ ਪੈ ਜਾਂਦੀ ਬਸ।
ਓਕੇ, 17 ਸਾਲਾਂ ਤੋਂ ਰੈਗੂਲਰ ਦਵਾਈਆਂ ਖਾ ਰਹੇ ਸੀ।
ਹਾਂ ਜੀ, ਦਵਾਈਆਂ ਖਾ ਲਈ।
ਮਤਲਬ ਕੀ ਕੀ ਪ੍ਰੋਬਲਮਾਂ ਸਟਾਰਟ ਹੋਈਆਂ ਜੀ?
ਪ੍ਰੋਬਲਮਾਂ ਤਾਂ ਜੀ ਪਹਿਲਾਂ ਤਾਂ ਦੁੱਧੀ 'ਚ ਗੱਠ ਤੀ।
ਓਕੇ, 2004 'ਚ।
ਹਾਂ, ਚਾਰ 'ਚ ਜੀ, ਜਿੱਥੋਂ ਸਟਾਰਟਿੰਗ ਹੋਈ ਸਮਝ।
ਓਕੇ, ਠੀਕ ਹੈ ਜੀ।
ਹਾਂ, ਫਿਰ ਉਹ 2 ਸਾਲ ਫਿਰਿੰਗੀ ਜੀ ਦਵਾਈਆਂ ਖਾਂਦੀ, ਦਵਾਈਆਂ ਨਾਲ ਮੱਚ ਜੋ, ਦਵਾਈਆਂ ਨਾਲ ਉਹ ਮੱਚੀ ਨਹੀਂ ਜੀ, ਆਪਰੇਸ਼ਨ ਕਰਾ ਲਿਆ।
ਓਕੇ।
ਹਾਂ, ਆਪਰੇਸ਼ਨ ਕਰਾਏ ਤੋਂ ਬਾਅਦ ਫਿਰ ਮੇਰੇ ਗਲ ਨੂੰ ਪ੍ਰੋਬਲਮ ਹੋ ਗਈ ਜੀ।
ਓਕੇ, ਆਪਰੇਸ਼ਨ ਕਰਾਉਣ ਤੋਂ ਬਾਅਦ ਥੋੜ੍ਹਾ ਗਲ ਰੁਕ ਗਿਆ, ਠੀਕ ਹੈ।
ਬਾਅਦ 'ਚ ਮੇਰਾ ਗਲ ਰੁਕ ਗਿਆ ਜੀ। ਹਾਂ ਹਾਂ, ਗਲਾ ਰੁਕ ਗਿਆ, 11 ਮਹੀਨੇ ਕੁਛ ਨਹੀਂ ਲਖਿਆ ਹੈਗਾ। ਫਿਰ ਬਿਲਕੁਲ ਨਹੀਂ ਜੀ ਅੰਦਰ ਗਿਆ ਹੈਗਾ।
ਅੱਛਾ, ਬਿਲਕੁਲ ਨਹੀਂ ਅੰਦਰ ਗਿਆ ਕੁਛ ਵੀ।
ਫਿਰ ਉੱਥੋਂ ਮੈਂ ਪਟਿਆਲੇ ਦਾਖਲ ਕਰਤੀ।
ਓਕੇ। ਓਕੇ।
ਹਾਂ, ਪਟਿਆਲੇ ਵਾਲਿਆਂ ਨੇ ਜੀ ਫਿਰ ਸਲਾਈਆਂ ਸੁਲਾਈਆਂ ਫੇਰੀਆਂ, ਉਹ ਕਰਿਆ, ਫਿਰ ਤਾਂ ਉਹਨੇ ਕਹਿੰਦੇ ਵੀ ਆਪਰੇਸ਼ਨ ਤਾਂ ਕਰਤਾ ਜੇ ਆਵਾਜ਼ ਹੋਰ ਪੈ ਜੂਗੀ, ਆਵਾਜ਼ ਵੀ ਪੈ ਜੂਗੀ ਇਹਨਾਂ ਦੀ।
ਓਕੇ।
ਹਾਂ, ਫਿਰ ਉਹ ਦਵਾਈ ਲਾਤੀ ਜੀ ਉਹਨਾਂ ਨੇ, ਦਵਾਈ ਖਾਂਦੀ ਤੀ ਮੈਂ ਹੁਣ ਸ਼ੁਰੂ ਤੋਂ ਹੀ ਉਦੋਂ ਤੋਂ ਸਮਝ ਲੈ 2006 ਦੀ।
ਓਕੇ, ਗਲਾ ਸੀ, ਹੋਰ ਕੀ ਕੀ ਪ੍ਰੋਬਲਮਾਂ ਸੀ?
ਹੋਰ ਮੈਨੂੰ ਸ਼ੂਗਰ ਤੀ ਜੀ, ਬਲੱਡ ਤੀ ਜੀ।
ਸ਼ੂਗਰ ਕਿੰਨੇ ਟਾਈਮ ਤੋਂ ਸੀ?
ਸ਼ੂਗਰ ਦਾ ਤਾਂ ਜੀ ਮੈਨੂੰ 5 ਸਾਲ ਤੋਂ ਹੀ ਪਤਾ ਲੱਗਿਆ ਸੀ।
ਓਕੇ, 5 ਸਾਲਾਂ ਤੋਂ। ਫਿਰ ਗੋਲੀਆਂ ਖਾ ਰਹੀ ਸ਼ੂਗਰ ਦੀਆਂ?
ਹਾਂ, 5 ਸਾਲਾਂ ਤੋਂ ਗੋਲੀਆਂ ਖਾ ਨਾ, ਸ਼ੂਗਰ ਦੀ ਗੋਲੀ ਮੈਂ 5 ਸਾਲਾਂ ਤੋਂ ਖਾਣ ਲੱਗੀ ਤੀ ਜੀ।
ਅੱਛਾ।
ਹਾਂ, ਫਿਰ ਮੈਨੂੰ ਕਹਾਵਦੇ ਲੈ ਗਏ, ਕਹਾਵਦੇ ਸਮਝੋ ਲੱਗ ਗਏ, ਟੈਸਟ ਟੂਸਟ ਕਰਾਏ।
ਓਕੇ, ਮਤਲਬ ਅੱਛਾ ਜੀ।
ਹਾਂ, ਉਹ ਫਿਰ ਮੇਰੇ ਗੁਰਦਿਆਂ 'ਚ ਦਰਦ ਹੋਣ ਲੱਗ ਗਿਆ ਜੀ, ਦਰਦ ਬਹੁਤ ਜ਼ਿਆਦਾ ਹੁੰਦਾ ਸੀ।
ਓਕੇ।
ਹਾਂ, ਉਹ ਫਿਰ ਕਹਿੰਦੇ ਵੀ ਸ਼ੂਗਰ ਕਰਕੇ ਹੁੰਦਾ, ਵੀ ਸ਼ੂਗਰ ਦੀ ਦਵਾਈ ਲਾ ਤੂੰ। ਉਹਨਾਂ ਨੇ ਮੈਨੂੰ ਸ਼ੂਗਰ ਦੀ ਦਵਾਈ ਲਾਤੀ ਤੀ ਜੀ, BP ਦੀ ਦਵਾਈ ਲਾਤੀ ਤੀ।
ਅੱਛਾ। ਓਕੇ, ਬੀਪੀ ਵਧਣ ਲੱਗ ਗਿਆ ਸੀ।
BP ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੀ ਜੀ।
ਕਿੰਨੇ ਸਾਲ ਹੋ ਗਏ ਬੀਪੀ ਵਧਦੇ ਨੂੰ ਜੀ?
ਉਹਦੀ BP ਦਾ ਪਤਾ ਲੱਗੇ ਜੀ।
ਓਕੇ, ਠੀਕ ਹੈ ਜੀ।
ਹਾਂ, 5 ਸਾਲ ਤੋਂ ਹੀ।
5 ਸਾਲਾਂ ਤੋਂ
ਹਾਂ, ਉਦੋਂ ਹੀ ਮੇਰਾ ਖੂਨ ਗਾੜਾ ਆਇਆ ਜੀ। ਉੱਥੇ ਟੈਸਟ, ਹਾਂ, ਸਾਰੇ ਟੈਸਟ ਹੋਏ ਸਮਝਿਆ।
ਬਲੱਡ ਗਾੜਾ ਹੋ ਗਿਆ। ਓਕੇ।
ਉਹ ਕਹਿੰਦੇ ਵੀ ਜਿਹੜੇ ਤੁਸੀਂ ਇਹ ਦਵਾਈ ਗਲੇ ਦੀ ਖਾਂਦੇ ਹੋ, ਇਹਦੇ ਨਾਲ ਤੁਹਾਨੂੰ ਪ੍ਰੋਬਲਮਾਂ ਨੇ।
ਹਾਂ, ਜਿਹੜੀ ਆਪਾਂ ਦੋਸਤੋ ਜਿਹੜੀਆਂ ਦਵਾਈਆਂ ਖਾਂਦੇ ਆ ਉਹਨਾਂ ਦੇ ਸਾਈਡ ਇਫੈਕਟ ਦੇਖ ਲਓ ਤੁਸੀਂ ਕਿਵੇਂ ਆਪਣੇ ਆਉਂਦੇ ਹੈਗੇ ਨੇ।
ਹਾਂ, ਵੀ ਕੈਮੀਕਲ ਵਾਲੀਆਂ। ਹਾਂ ਹਾਂ ਹਾਂ, ਵੀ ਇਹ ਕੈਮੀਕਲ ਵਾਲੀ ਦਵਾਈਆਂ ਨੇ, ਵੀ ਇਹਨਾਂ ਨੇ ਤੁਹਾਨੂੰ ਕਮਜ਼ੋਰੀ ਪਾਤੀ, ਵੀ ਕੁਛ ਸ਼ੂਗਰ ਨੇ ਪਾਤੀ, ਵੀ ਇਹ ਤਾਂ ਕਰਕੇ ਤੁਹਾਡੇ ਸਮਝ ਲੱਤਾਂ ਬਾਹਾਂ ਐ ਵਜਨ ਨਹੀਂ ਤੀ ਆਉਂਦਾ ਜੀ ਜਮਾਂ ਹੀ ਵੀ, ਲੱਤਾਂ 'ਤੇ ਵੀ ਖੂਨ ਗਾੜਾ ਹੈ।
ਓਕੇ, ਠੀਕ ਹੈ ਜੀ। ਮਤਲਬ ਖੂਨ ਗਾੜੇ ਕਰਕੇ ਕੰਮ ਕੁਮ ਬੰਦ ਕਰਤੇ ਤੁਸੀਂ ਸਾਰੇ ਫਿਰ?
ਹਾਂ, ਕੰਮ ਤਾਂ ਜੀ ਮੇਰੇ ਬੰਦੇ ਤੇ ਸਮਝੋ, ਉਹੀ ਤੈਨੂੰ ਕਹਿ ਵੀ ਜਦ ਆਪਰੇਸ਼ਨ ਹੋ ਗਿਆ ਤੀ ਉਦੋਂ ਤੋਂ ਉਹਨਾਂ ਨੇ ਕੰਮ ਬੰਦ ਕਰਤੇ ਤੇ।
ਹਾਂ, ਓਕੇ।
ਹਾਂ, ਵੀ ਕੰਮ ਨਾ ਤਾਂ ਕੋਈ ਜ਼ੋਰ ਦਾ ਕਰਨਾ, ਨਾ ਕੋਈ ਤੁਸੀਂ ਨੇ ਸਮਝੋ ਸਿਰ ਮੂੰਹ ਕੋਈ ਨਾ ਐ ਬਾਲਟੀ ਬੁਲਟੀ ਤੁਰਨਾ ਫਿਰਨਾ।
ਤੁਰਨਾ ਫਿਰਨਾ ਕੁਛ ਨਹੀਂ ਕਰਨਾ।
ਹਾਂ, ਫਿਰ ਜੀ ਉਹ ਸ਼ੂਗਰ ਦੀ ਦਵਾਈ ਖਾਂਦੇ ਖਾਂਦੇ ਜੀ ਸ਼ੂਗਰ ਵਧੀਆ ਗਿਆ, ਜੇ ਦਵਾਈ ਖਾ ਲੈਂਦੀ ਠੀਕ ਤੀ, ਨਹੀਂ ਬਸ ਵੱਧਦਾ ਹੀ ਤੀ।
ਓਕੇ,
ਖਾ ਕੇ ਵੀ ਕਈ ਵਾਰੀ ਉਹ ਹੋ ਜਾਂਦਾ। ਤਿੰਨ ਗੋਲੀਆਂ ਸ਼ੂਗਰ ਦੀਆਂ, ਦੋ ਬਲੱਡ ਦੀਆਂ, ਜੀਭ ਥੱਲੇ ਧਰਨੀਆਂ ਤੀਆਂ।
ਅੱਛਾ ਜੀ, ਓਕੇ,
ਹਾਂ, ਫਿਰ ਉਹ ਖੂਨ ਗਾੜੇ ਦੀ ਵੀ ਗੋਲੀ ਲੱਗੀ ਹੋਈ ਤੀ ਜੀ।
ਠੀਕ ਹੈ ਜੀ।
ਫਿਰ ਜੀ ਮੈਂ ਸਮਝੋ ਬੇਸੁਰਤ ਹੋ ਜਾਂਦੀ ਜਦ ਸ਼ੂਗਰ ਔਰ ਬਲੱਡ ਵੱਧ ਜਾਂਦਾ।
ਮਤਲਬ ਇੰਨੀਆਂ ਪ੍ਰੋਬਲਮਾਂ ਸੀ, ਮਤਲਬ ਫਿਰ ਦਵਾਈਆਂ ਖਾ ਖਾ ਕੇ ਅੱਕੇ ਨਹੀਂ ਤੁਸੀਂ?
ਹਾਂ,
ਮਤਲਬ
ਅੱਕ ਗਏ ਜੀ ਬਹੁਤ ਵਾਰੀ। ਤਾਂ ਇਹ ਹੁੰਦਾ ਵੀ ਜਿਵੇਂ ਇਹਨਾਂ ਨੂੰ ਖਾਣਾ ਵੀ ਰੋਟੀ ਵੀ ਨਹੀਂ ਖਾਧੀ ਜਾਂਦੀ ਹੈਗੀ, ਦਵਾਈਆਂ ਖਾ ਕੇ ਪਾਣੀ ਪੀ ਕੇ ਅਕਲ ਖਾਨੀ ਤਾਂ ਆਉਂਦੀ ਤੀ।
ਜਿਵੇਂ ਆਪਣੀਆਂ ਮਾਈਆਂ ਕਹਿ ਦਿੰਦੀਆਂ ਨੇ ਵੀ ਰੱਬਾ ਹੁਣ ਚੱਕ ਲਾ, ਵੀ ਇਹੋ ਜਿਹਾ ਟਾਈਮ ਤਾਂ ਨਹੀਂ ਆ ਗਿਆ ਸੀ ਕਿ ਆ ਗਿਆ ਸੀ?
ਹਾਂ ਜੀ, ਚੱਕ ਲੈ ਉਹ ਕੰਮ ਤੇ ਹੁਣ। ਹਾਂ, ਆ ਗਏ ਸੀ ਜੀ।
ਅੱਛਾ,
ਫਿਰ ਮੈਨੂੰ ਜੀ ਗੁੰਮ ਹੋਈ ਨੂੰ ਸਮਝ ਚੱਕ ਕੇ ਜਦੋਂ ਉਹ ਉੱਥੇ ਲੈ ਗਏ ਸੰਗਰੂਰ।
ਓਕੇ,
ਹਾਂ, ਸੰਗਰੂਰ ਲੈ ਗਏ, ਉਹ ਬੰਟੀ ਬੰਟੀ ਡਾਕਟਰ ਹੈ ਪ੍ਰਾਈਵੇਟ, ਉਹਦੇ ਲੈ ਗਏ।
ਠੀਕ ਹੈ ਜੀ।
ਉਹ ਕਹਿੰਦਾ ਜੀ ਮਾਤਾ ਦੇ ਤੁੰਨ 'ਤੇ ਟੀਕੇ ਲਾਓ। ਬੇਸੁਰਤੀ ਤੇ ਤਾਂ ਜਿਹੜਾ ਇੱਕ ਤੋਂ ਲੱਗ ਗਿਆ ਜੀ ਲੱਗ ਗਿਆ। ਫਿਰ ਉਦੋਂ ਬਾਅਦ ਚ ਮੈਂ ਸਮਝ ਇੱਥੇ ਲਹਿਰੇ ਆ ਗਏ ਆਪਣੇ ਪ੍ਰੋਗਰਾਮ ਤੇ।
ਅੱਛਾ, ਆਪਣੇ ਬੋਡੀ ਸਰਵਿਸ ਵਾਲੇ ਜਿੱਥੇ ਲੋਕ ਰਿਜ਼ਲਟ ਦੱਸ ਰਹੇ ਸੀ ਉੱਥੇ ਪਹੁੰਚ ਗਏ ਤੁਸੀਂ।
ਹਾਂ, ਬੋਡੀ ਸਰਵਿਸ ਵਾਲੇ। ਹਾਂ ਹਾਂ, ਪਹਿਲਾਂ ਮੇਰੇ ਕੋਲੇ ਗੁਰਪ੍ਰੀਤ ਬਹੁਤ ਵਾਰੀ ਗਿਆ, ਮੈਂ ਕਿਹਾ ਵੀ ਨਾ ਗੁਰਪ੍ਰੀਤ, ਮੈਂ ਦੇਸੀ ਦਵਾਈ ਨਹੀਂ ਪੁੱਤ ਖਾਂਦੀ, ਵੀ ਜਦ ਮੈਂ ਅੰਗਰੇਜ਼ੀ ਖਾਂਦੇ ਖਾਂਦੇ ਨਹੀਂ ਸੂਤ ਹੋ ਰਹੀ ਹੈ ਨਾ।
ਵੀ ਮੈਂ ਠੀਕ ਨਹੀਂ ਹੋ ਸਕਦੀ, ਵਿਸ਼ਵਾਸ ਹੀ ਨਹੀਂ ਬਣਦਾ ਜੀ ਵੀ ਜਦੋਂ ਇੰਨੇ ਵੱਡੇ ਵੱਡੇ ਡਾਕਟਰਾਂ ਕੋਲ ਜਾਏ ਵੀ ਮੈਂ ਇਹਦੇ ਨਾਲ ਠੀਕ ਕਿੱਥੋਂ ਹੋ ਜਾਊਂ।
ਹਾਂ ਹਾਂ, ਵੀ ਉੱਥੇ ਨਹੀਂ ਠੀਕ ਹੋਈ।
ਹਾਂ ਹਾਂ,
ਫਿਰ ਜੀ ਮੈਂ ਜਦੋਂ ਉਰੇ ਆ ਗਈ ਸਮਝੋ, ਉੱਥੇ ਮੇਰਾ ਮਨ ਬਣ ਗਿਆ ਦੇਖ ਕੇ ਵੀ ਇੰਨੀ ਦੁਨੀਆ 'ਚ ਰਾਜੀ ਹੋਈ ਹੈ ਤਾਂ ਹੀ ਇਹ ਹੋਇਆ ਹੈ ਨਾ।
ਵੀ ਹਾਂ, ਤਾਂ ਹੀ ਬੋਲ ਰਹੇ ਨੇ, ਬਿਲਕੁਲ।
ਹਾਂ, ਤਾਂ ਬੋਲ ਰਹੇ ਨੇ।
ਹਾਂਜੀ,
ਫਿਰ ਮੈਂ ਉੱਥੋਂ ਫਿਰ ਮੈਂ ਉੱਦਣ ਹੀ ਕੈਪ ਲੈ ਗਈ। ਹਾਂ, ਬੋਡੀ ਸਰਵਿਸ ਸਟਾਰਟ ਕਰਤਾ ਮੈਂ, ਮੈਨੂੰ 8 ਦਿਨਾਂ 'ਚ ਫਰਕ ਪੈ ਗਿਆ ਜੀ।
ਮੰਨ ਲਓ ਉੱਦਣੇ ਬੋਡੀ ਸਰਵਿਸ ਸਟਾਰਟ ਕਰਤਾ। ਓਕੇ ਜੀ, ਓਕੇ।
ਫਿਰ ਉਦੋਂ ਬਾਅਦ 'ਚ ਮੇਰਾ ਕਾਕਾ ਸਮਝ ਐਂ ਹੋ ਗਿਆ,
ਨਹੀਂ, 8 ਦਿਨਾਂ 'ਚ ਤੁਹਾਨੂੰ ਫਰਕ ਪੈਣਾ ਸਟਾਰਟ ਹੋ ਗਿਆ ਜੀ।
ਫਰਕ ਪੈਣਾ ਸਟਾਰਟ ਹੋ ਗਿਆ ਜੀ ਮੈਨੂੰ।
ਕਿੰਨੇ ਦੋ ਵੀ 100 ਦਿਨ ਕੋਰਸ ਕਰਿਆ, 50 ਦਿਨ ਕਰਿਆ ਤੁਸੀਂ ਨੇ?
50 ਦਿਨ ਜੀ, ਕੁੱਲ 50 ਦਿਨਾਂ 'ਚ।
ਕੁੱਲ 50 ਦਿਨਾਂ 'ਚ ਸ਼ੂਗਰ ਦੀ ਗੋਲੀ ਕੋਈ ਜੀ?
ਹਾਂ, ਨਾ ਨਾ, ਮੈਂ ਸ਼ੂਗਰ ਦੀ ਗੋਲੀ ਤਾਂ ਮੈਂ ਇੱਕ ਦਿਨ ਤਾਂ ਮੈਂ ਬੀਪੀ ਦੀ ਖਾਧੀ ਹੈ ਜੀ ਉਹ ਕੈਪ ਨਾਲ।
ਅੱਛਾ, ਪੈਕ ਤੋਂ ਬਾਅਦ 'ਚ
ਹਾਂ, 3 ਦਿਨ ਮੈਂ ਸ਼ੂਗਰ ਦੀ ਖਾਧੀ ਹੈ।
ਉਹ ਵੀ ਸ਼ੂਗਰ ਵਾਲੀ ਵੀ ਛੱਡਤੀ, ਬੀਪੀ ਵਾਲੀ ਵੀ ਛੱਡਤੀ,
ਉਹ ਸ਼ੂਗਰ ਵਾਲੀ ਵੀ ਛੱਡਤੀ, ਉਹ ਵੀ ਸਭ ਛੱਡਤੀਆਂ ਜੀ। ਹੁਣ ਤਾਂ ਸਿਰ ਦੀ ਗੋਲੀ ਵੀ ਨਹੀਂ ਲੈਣੀ ਪੈਂਦੀ।
ਪਹਿਲਾਂ ਸਿਰ ਦੀ ਵੀ ਲੈਣੀ ਪੈਂਦੀ ਸੀ,
ਹਾਂ, ਪਹਿਲਾਂ ਉਹ ਰੋਜ਼ੇ ਉਹ ਵੀ ਦੋ ਦੋ ਤਿੰਨ ਤਿੰਨ ਖਾਂਦੀ, ਤੇਜ਼ਾਬ ਬਣਦਾ ਤੀ ਜੀ, ਫਿਰ ਹੱਡ ਪੈਰ ਨਹੀਂ ਉੱਠਦੇ ਤੇ ਫਿਰ ਰੋਟੀ।
ਤੇਜ਼ਾਬ ਬਣਦਾ ਹੋਊ ਹਨਾ ਜੀ। ਜਿਵੇਂ ਤੁਹਾਡਾ ਤੁਰਿਆ ਨਹੀਂ ਜਾਂਦਾ ਸੀ ਉਹ ਚੀਜ਼ਾਂ ਹੁਣ ਕਿਵੇਂ ਆ, ਹੁਣ ਕੀ ਕਹਿਣਾ?
ਹੁਣ ਬਹੁਤ ਠੀਕ ਆ ਜੀ ਮੈਂ।
ਹੁਣ ਤਾਂ ਕੰਮ ਕੁੰਮ ਵੀ ਲੱਗ ਗਏ ਹੋਣੇ ਕਰਨ ਕਿ ਨਹੀਂ?
ਹਾਂ, ਕੰਮ ਵੀ ਲੱਗ ਗਏ ਜੀ। ਫਿਰ ਮੇਰੇ ਆ ਪੈਰਾਂ ਤੇ ਪਿਲਕਰੇ ਹੋਣੇ ਸ਼ੂਗਰ ਨਾਲ ਸਟਾਰਟ ਹੋ ਗਏ,
ਅੱਛਾ, ਜਦੋਂ ਸ਼ੂਗਰ ਸੀ ਉਹ ਪਿਲਕਰੇ ਵਧਣ ਕਰਕੇ, ਹਾਂ ਪਿਲਕਰੇ ਹੋ ਗਏ।
ਸ਼ੂਗਰ ਵੱਧ ਗਿਆ ਜਦ। ਹਾਂ, ਵੀ ਫਿਰ ਉਹ ਹਾਂ ਇੱਕ ਸਾਡੇ ਐਂ ਹੋ ਗਈ ਸੀ ਸਮਝੋ ਸ਼ੂਗਰ ਨਾਲ, ਉਹਦੇ ਪੈਰ ਦੋ ਹੀ ਲੱਤਾਂ ਵੜ ਗਈਆਂ ਤੀਆਂ।
ਹੂੰ ਹੂੰ
ਫਿਰ ਮੈਨੂੰ ਕਹਿੰਦੇ ਵੀ ਸਮਾਣੇ ਆ ਇੱਕ ਵੀ ਉਹ ਨਹੀਂ ਉਹ ਹੁੰਦਾ ਤਾਂ।
ਵੀ ਤੁਹਾਨੂੰ ਐਂ ਲੱਗਿਆ ਵੀ ਹੁਣ ਵੀ ਮੇਰੀ ਵਾਰੀ ਆਈ ਖੜੀ ਹੈ ਇੱਕ ਤਰ੍ਹਾਂ ਦੀ।
ਹਾਂ ਹਾਂ, ਵੀ ਆਈ ਖੜੀ ਹੈ, ਬਸ ਦਿਲ ਟੁੱਟ ਰਿਹਾ ਸੀ ਜੀ ਉਹ ਦੋਸਤ ਗਿਆ।
ਜਦੋਂ ਸਰਵਿਸ ਪੈਕ ਵਰਤਦੇ ਹੋ ਤੁਸੀਂ ਉਦੋਂ ਫਿਰ ਹੌਸਲਾ ਹੋ ਗਿਆ, ਠੀਕ ਹੋ ਗਏ।
ਹਾਂ, ਉਦੋਂ ਹੌਸਲਾ ਹੋ ਗਿਆ, ਹੁਣ ਤਾਂ ਮੈਨੂੰ ਹੌਸਲਾ ਹੋ ਗਿਆ, ਹੁਣ ਤਾਂ ਮੈਂ ਹਰੇਕ ਨੂੰ ਕਹਿੰਦੀ ਹਾਂ ਵੀ ਜ਼ਰੂਰ ਪੀਓ।
ਹੁਣ ਤਾਂ ਤੁਸੀਂ ਤੁਹਾਡਾ ਫਰਕ ਵੀ ਪੈ ਰਿਹਾ, ਜੋ ਕਿਉਂਕਿ ਤੁਹਾਨੂੰ ਪਹਿਲੀ ਵਾਰੀ ਅਸੀਂ ਦੇਖਿਆ ਸੀ ਰਿਜ਼ਲਟ ਆਉਣ ਤੋਂ, ਜੋ ਉਸ ਗੱਲਬਾਤ ਡਿਸਕਸ ਚੱਲ ਰਹੀ ਸੀ, ਤਾਂ ਤੁਹਾਡਾ ਚਿਹਰਾ ਹੀ ਬਦਲਿਆ ਪਿਆ ਜੀ ਅੱਜ ਤਾਂ।
ਹਾਂ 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 ਹਾਂ, ਚਿਹਰੇ ਵੀ ਬਦਲੇ ਪਏ, ਫਰਕ ਪੈਂਦਾ ਫਿਰ।
ਓਕੇ, ਕਿੰਨਾ ਕੁ ਟਾਈਮ ਹੋ ਗਿਆ ਛੱਡੇ ਨੂੰ ਤੁਹਾਨੂੰ ਜੀ?
ਛੱਡੀ ਨੂੰ?
ਹਾਂ ਜੀ, 50 ਦਿਨ ਤੋਂ ਬਾਅਦ ਫਿਰ ਮਤਲਬ ਲਗਭਗ ਸਾਲ ਦੇ ਨੇੜੇ ਤੇੜੇ ਹੋ ਗਿਆ।
ਛੱਡੀ ਤਾਂ ਮੈਂ 50 ਦਿਨ ਹੀ ਖਾਧੀ ਹੈ ਜੀ ਬਸ, ਫਿਰ ਉਹ ਤੋਂ ਬਾਅਦ ਚ ਨਾ, ਉਹ ਤੋਂ ਬਾਅਦ ਚ ਮੈਂ ਹਾਂ, 9ਵੇਂ ਮਹੀਨੇ ਦੀ 15 ਤਰੀਕ ਤੀ ਜੀ।
ਓਕੇ ਜੀ,
ਹਾਂ, ਜਦ ਮੈਂ ਦਵਾਈ ਲਈ ਹੈ, 4 ਮਹੀਨੇ ਹੋ ਗਏ, 5 ਛੱਡੀ ਨੂੰ ਵੀ।
ਠੀਕ ਹੈ ਜੀ। ਉਹ ਹਾਂ, 4-5 ਛੱਡੀ ਨੂੰ ਹੋ ਗਈ, 5 ਛੱਡੀ ਨੂੰ ਹੋ ਗਏ।
ਹਾਂ ਹਾਂ
ਸ਼ੂਗਰ ਦੀ ਬੰਦ ਆ ਜੀ ਤੁਹਾਡੀ, BP ਦੀ ਬੰਦ ਆ, ਸਾਰੀਆਂ ਦਵਾਈਆਂ ਬੰਦ ਨੇ, ਆਪਦੇ ਤੁਰਦੇ ਫਿਰਦੇ ਹੋ, ਸਾਰੇ ਕੰਮ ਕਰਦੇ ਹੋ।
ਹਾਂ, ਬੰਦ ਨੇ ਜੀ ਹੁਣ ਤਾਂ। ਤੁਰਦੇ ਫਿਰਦੇ ਹੋ ਵਧੀਆ, ਜੁੱਤੀ ਜੋੜਾ ਪੈਂਦਾ ਜੀ, ਪਹਿਲਾਂ ਇਹ ਵਿੱਚ ਵੀ ਜੁੱਤੀ ਜੋੜਾ ਵੀ ਪਾ ਲਾਂਗੇ ਕਦੇ, ਇੰਨੀ ਇੰਨੀ ਤਕਲੀਫ ਹੋਤੀ ਕਿ ਦੇਖ ਕੇ।
ਓਕੇ, ਹੈ ਆਸ ਹੀ ਖਤਮ ਹੋ ਗਈ ਸੀ। ਜਿਹੜੀਆਂ ਆਪਣੀਆਂ ਭੈਣਾਂ ਮਾਤਾ ਦੇਖ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਨਾ ਇਹ ਸੋਚੀ ਜਾਂਦੇ ਨੇ ਮਹਿੰਗਾ ਮਹਿੰਗਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂ, ਮਹਿੰਗਾ ਕਹਿੰਦੇ ਨੇ ਨਾ ਜੀ, ਮੈਂ ਤਾਂ ਕਹਿੰਦੀ ਵੀ ਕੋਈ ਮਹਿੰਗਾ ਨਹੀਂ ਹੈਗਾ।
ਇਹਦਾ ਸਸਤਾ ਜੀ।
ਹੁਣ ਹਾਂ, ਹੁਣ ਮੈਂ 17 ਸਾਲ 'ਚ ਹੀ ਨਹੀਂ ਪਤਾ ਵੀ 4 ਲੱਖ ਰੁਪਈਆ ਲਾਤਾ ਤੀ ਕਿ 5 ਲਾਤਾ ਤੀ।
ਬਿਲਕੁਲ ਬੰਦ, ਬਿਲਕੁਲ।
ਹੁਣ ਟੈਸਟ ਤੇ ਲਾ ਲੈ ਜੀ, 10,000 ਤੋਂ ਬਿਨਾਂ ਤਾਂ ਟੈਸਟ ਹੀ ਨਹੀਂ ਹੁੰਦੇ, ਹਨਾ।
ਸਹੀ ਹੈ ਮਾਤਾ ਜੀ ਤੁਹਾਡੀ ਗੱਲ।
ਹਾਂ,
ਮੰਨ ਲਓ ਕਹਿਣ ਦਾ ਭਾਵ ਕੀ ਹੈ ਵੀ ਸਭ ਨੂੰ ਵਰਤਣਾ ਚਾਹੀਦਾ, ਵਧੀਆ ਚੀਜ਼ ਆ।
ਸਭ ਨੂੰ ਵਰਤਣਾ ਚਾਹੀਦਾ, ਮੈਂ ਤਾਂ ਹਾਂ ਜੀ।
ਹੁਣ ਤਾਂ ਸਾਰੇ ਕੰਮ ਵੀ ਕਰਦੇ ਹੋਵੋਗੇ ਘਰ ਦੇ ਤੁਸੀਂ, ਜਿਹੜਾ ਤੁਸੀਂ ਮੰਨ ਲਓ ਕਿੰਨੇ ਸਾਲਾਂ ਤੋਂ ਛੱਡ ਰੱਖਿਆ, 17 ਸਾਲਾਂ ਤੋਂ, ਉਹ ਸਾਰੇ ਓਕੇ ਹੋ ਗਏ, ਤੁਹਾਨੂੰ ਤਾਂ ਨਵੀਂ ਜ਼ਿੰਦਗੀ ਮਿਲ ਗਈ ਜੀ ਫਿਰ।
ਹਾਂ, ਕੰਮ ਕਰਦੇ ਆ, ਸਾਰਾ ਕੰਮ ਕਰਦੇ ਆ ਜੀ, ਮੈਂ ਤਾਂ ਜਿੰਨਾ ਵੀ ਕਹਿ ਦੇ ਸਾਰਾ। ਛੱਡ ਰੱਖਿਆ ਤੀ, ਹਾਂ ਜੀ, ਹੁਣ ਸਾਰਾ ਕੰਮ ਕਰਦੇ ਆ, ਸਾਰੇ ਓਕੇ ਹੋ ਗਏ ਜੀ। ਨਵੀਂ ਜ਼ਿੰਦਗੀ ਮਿਲੀ ਹੈ ਜੀ। ਹਾਂ, ਫਿਰ ਮੇਰਾ ਕਾਕਾ ਹੋ ਗਿਆ ਜੀ, 8 ਦਿਨਾਂ ਬਾਅਦ ਮੈਂ ਉਹਨੂੰ ਲੈ ਗਈ 22 ਨੂੰ, 22 ਤਰੀਕ ਨੂੰ।
ਓਕੇ, ਅੱਛਾ ਜੀ।
ਹਾਂ, ਉਹ ਵੀ ਜੀ 15 ਦਿਨਾਂ ਬਾਅਦ 9 ਬਰਨਾ ਉਹ ਵੀ ਹੁਣ ਜੀ ਡਿਊਟੀ ਕਰਦਾ ਉਹ।
ਨਹੀਂ ਜਿਹੜਾ ਦੋਸਤੋ ਇਹਨਾਂ ਦੇ ਮਾਤਾ ਜੀ ਦੇ ਬੇਟੇ ਨੂੰ ਵੀ ਬਹੁਤ ਵੱਡੀ ਪ੍ਰੋਬਲਮ ਸੀ, ਉਹ ਵੀ ਕਮਿੰਗ ਸੂਨ ਤੁਹਾਨੂੰ ਵੀਡੀਓ ਆਉਣ ਵਾਲੇ ਟਾਈਮ 'ਚ ਦਵਾਂਗੇ।
ਹਾਂ, ਉਹਨੂੰ ਹਾਂ ਜੀ,
ਥੋੜ੍ਹਾ ਜਿਹਾ ਹਿੰਟ ਦੇ ਦਿਓ ਕਿ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਉਹਨੂੰ ਜੀ?
ਉਹਨੂੰ ਤੀ ਜੀ 6 ਸਾਲਾਂ ਤੋਂ। ਬਸ ਜਦ ਟੈਸਟ ਕਰਾਉਣੇ ਟੀਬੀ ਹੈ, ਜਦ ਟੈਸਟ ਕਰਾਉਣੇ ਟੀਬੀ ਹੈ।
6 ਸਾਲਾਂ ਤੋਂ।
ਉਹ ਤਾਂ ਜੀ ਸੁੱਕ ਕੇ ਤੇ ਵਜਨ ਹੀ ਘਟਣ ਲੱਗ ਗਿਆ ਤੀ ਉਹਦਾ 15 ਦਿਨਾਂ 'ਚ।
ਉਹਦਾ ਕੰਮ ਵੀ ਉਹਨੇ ਬੰਦ ਕਰਤਾ ਸੀ, ਘਰੇ ਆ ਗਿਆ ਸੀ ਨਾ ਜੀ, ਨੌਕਰੀ ਛੱਡ ਕੇ, ਰੋਟੀ ਵੀ ਛੱਡ ਗਿਆ ਸੀ।
ਕੰਮ ਕਿਹੜਾ ਜੀ, ਉਹ ਤਾਂ ਰੋਟੀ ਵੀ ਨਹੀਂ ਖਾਂਦਾ ਤੇ। ਹਾਂ ਜੀ, ਰੋਟੀ ਨਾ ਪਾਣੀ ਕੁਛ ਨਹੀਂ ਜੀ ਉਹਦੇ ਲੱਗਦਾ ਤੀ।
ਹੁਣ ਜੀ ਹੁਣ ਕੀ ਹਾਲਾਤ ਨੇ ਜੀ ਉਹਦੇ?
ਹੁਣ ਬਹੁਤ ਵਧੀਆ ਜੀ, ਓਕੇ ਜੀ, ਕੰਮ ਕਰਨ ਲੱਗ ਗਿਆ ਜੀ।
ਐਨ ਓਕੇ ਹੈ ਜੀ, ਕੰਮ ਲੱਗ ਗਿਆ ਕਰਨ ਜੀ,
ਹੁਣ ਮੈਂ ਅਖੰਡ ਪਾਠ ਕਰਾਤੀ, ਉਦੋਂ ਆਇਆ, 10 ਦਿਨਾਂ ਬਾਅਦ ਫਿਰ ਵਾਪਸ ਹੋ ਗਿਆ।
ਹੁਣ ਤਾਂ ਸਭ ਕੁਝ ਓਕੇ ਹੈ ਜੀ, ਟੀਵੀ ਨਿਲ ਹੈ ਜੀ।
ਬਹੁਤ ਜ਼ਿਆਦਾ ਜੀ। ਹਾਂ, ਨਾ ਜੀ, ਟੀਵੀ ਹੋਰ ਬਸ ਟੀਵੀ 'ਚ ਹਾਂ ਵੀ ਸਾਰੇ ਫਾਇਦੇ ਹੁੰਦੇ ਨੇ, ਕੋਈ ਇੱਕ ਫਾਇਦਾ ਨਹੀਂ ਹੁੰਦਾ।
ਓਕੇ, ਤਾਂ ਦੋਸਤੋ ਇਸ ਤਰ੍ਹਾਂ ਦੇ ਬਹੁਤ ਰਿਜ਼ਲਟ ਨੇ।
ਇਹ ਤਾਂ ਬਹੁਤ, ਹਾਂ, ਤਾਂ ਹੀ ਤਾਂ ਕਹਿੰਦੇ ਬਹੁਤ ਫਾਇਦੇ ਹੁੰਦੇ ਨੇ।
ਬਿਲਕੁਲ ਸਰੀਰ ਦੀ ਸਫਾਈ ਹੋ ਗਈ ਸਾਰਾ। ਓਕੇ ਦੋਸਤੋ, ਅੱਛਾ ਜੀ, ਉਹ ਵੀ ਠੀਕ ਹੈ ਜੀ ਹੁਣ।
ਹੁਣ ਮੇਰੀ ਨੂੰਹ ਵਰਤਦੀ ਹੈ ਜੀ ਉਹ, ਉਹਨੂੰ ਲੈ ਕੇ ਦੇ ਕੇ ਗਿਆ ਉਹ। ਹਾਂ ਜੀ, ਉਹ ਵੀ ਠੀਕ ਹੈ।
ਓਕੇ, ਤਾਂ ਦੋਸਤੋ ਜਿਹੜੇ ਪਰਿਵਾਰਾਂ 'ਚ ਵਰਤਿਆ ਜਾਂਦਾ, ਸਾਰਾ ਸਾਰਾ ਪਰਿਵਾਰ ਵਰਤਦਾ।
ਹਾਂ ਹਾਂ
ਰੀਜ਼ਨ ਕੀ ਆ? ਵਿਸ਼ਵਾਸ ਬਣ ਜਾਂਦਾ। ਇਹ ਕੋਈ ਦਵਾਈ ਨਹੀਂ, ਸਫਾਈ ਦੇ ਉੱਤੇ ਕੰਮ ਕਰਦਾ।
ਹਾਂ।
ਸਾਰੇ ਪਰਿਵਾਰ ਆਪਣੇ ਘਰਾਂ 'ਚ ਵਰਤੀਏ, ਸਾਰੇ ਪਰਿਵਾਰਾਂ ਨੂੰ ਨਿਰੋਗ ਬਣਾਈਏ। ਜਿਵੇਂ ਮਾਤਾ ਨੂੰ ਪ੍ਰੋਬਲਮਾਂ ਸੀ, ਇਸ ਤਰ੍ਹਾਂ ਦੀ ਜਿੰਨੀਆਂ ਪ੍ਰੋਬਲਮਾਂ ਨੇ ਵੱਧ ਤੋਂ ਵੱਧ ਪਰਿਵਾਰਾਂ ਤੱਕ ਵੀਡੀਓ ਪਹੁੰਚਾਈਏ। ਬੋਡੀ ਸਰਵਿਸ ਕੰਮ ਕਿਵੇਂ ਕਰਦਾ, ਕਿੰਨਾ ਟਾਈਮ ਯੂਜ਼ ਕਰਨਾ, ਤੁਹਾਨੂੰ ਲਿੰਕ ਦਿੱਤਾ ਹੋਇਆ, ਉਹ ਤੋਂ ਤੁਸੀਂ ਗੱਲਬਾਤ ਕਰ ਸਕਦੇ ਹੋ। Thank you.